ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਬਾਣੀ ਵਿੱਚ ਪੰਦਰਾਂ ਭਗਤਾਂ ਦੀ ਬਾਣੀ ਦਰਜ ਹੈ। ਅੱਜ ਅਸੀਂ ਉਹਨਾਂ ਵਿੱਚੋਂ ਇੱਕ ਭਗਤ ਭਗਤ ਰਵੀਦਾਸ ਜੀ ਦੇ ਜੀਵਨ ਦੀ ਗੱਲ ਕਰਨ ਜਾ ਰਹੇ ਹਾਂ। ਜਦੋਂ ਭਗਤ ਰਵੀਦਾਸ ਜੀ ਦੇ ਕੋਲ ਚਿਤੌੜ ਦਾ ਇੱਕ ਬ੍ਰਾਹਮਣ ਆਉਂਦਾ ਹੈ ਤਾਂ ਭਗਤ ਰਵੀਦਾਸ ਜੀ ਉਸ ਨੂੰ ਕਸੀਰਾ ਕਿਉਂ ਦਿੰਦੇ ਹਨ? ਆਓ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਵੀਡੀਓ ਨੂੰ ਐਂਡ ਤੱਕ ਪੂਰੀ ਸੁਣਿਓ। ਭਗਤ ਰਵੀਦਾਸ ਜੀ ਦੇ ਕੋਲ ਚਿਤੌੜ ਦਾ ਇੱਕ ਬ੍ਰਾਹਮਣ ਆਇਆ। ਉਸਨੇ ਰਵੀਦਾਸ ਜੀ ਦੇ ਕੋਲੋਂ ਜੁੱਤੀ ਗੰਢਵਾਈ। ਰਵੀਦਾਸ ਜੀ ਨੇ ਪੰਡਤ ਨੂੰ ਇੱਕ ਕਸੀਰਾ ਵੀਹ ਪੱਚੀ ਕੌਡੀਆਂ ਦਾ ਗੁੱਛਾ ਦਿੱਤਾ ਤੇ ਕਿਹਾ, ਇਹ ਮੇਰੀ ਭੇਟਾ ਗੰਗਾ ਨੂੰ ਦੇ ਦੇਣਾ, ਪਰ ਦੇਣੀ ਉਦੋਂ ਜਦੋਂ ਉਹ ਹੱਥ ਕੱਢ ਕੇ ਆਪ ਲਵੇ। ਪੰਡਤ ਰਵੀਦਾਸ ਜੀ ਦੀ ਇਹ ਗੱਲ ਸੁਣ ਕੇ ਹੈਰਾਨ ਹੋਇਆ। ਉਸਨੇ ਤਾਂ ਪੁਰਾਣਾਂ ਆਦਿ ਵਿੱਚ ਦਿੱਤੀਆਂ ਹੋਈਆਂ ਸਾਖੀਆਂ ਪੜ੍ਹੀਆਂ ਸਨ। ਉਸ ਵਿੱਚ ਗੰਗਾ ਦਾ ਹਾਲ, ਜਿਵੇਂ ਉਸ ਨੂੰ ਭਗੀਰਥ ਨੇ ਪਹਾੜਾਂ ਵਿੱਚੋਂ ਕੱਢ ਕੇ ਲਿਆਂਦਾ ਸੀ, ਪੜ੍ਹਿਆ ਹੋਇਆ ਹੈ, ਪਰ ਇਸ ਗੱਲ ਦਾ ਤਾਂ ਉਸ ਨੂੰ ਸੁਪਨੇ ਵਿੱਚ ਵੀ ਖਿਆਲ ਨਹੀਂ ਸੀ ਕਿ ਗੰਗਾ ਇਸਤਰੀ ਦਾ ਰੂਪ ਬਣਾ ਕੇ ਪ੍ਰਤੱਖ ਹੋ ਸਕਦੀ ਹੈ। ਪੰਡਤ ਨੇ ਕੁਝ ਸ਼ੰਕਾ ਪ੍ਰਗਟ ਕੀਤੀ, ਜੇ ਗੰਗਾ ਮਈਆ ਬਾਂਹ ਕੱਢ ਕੇ ਨਾ ਲਵੇ ਤਾਂ ਕੀ ਕਰਨਾ ਹੈ? ਭਗਤ ਰਵੀਦਾਸ ਜੀ ਨੇ ਉਸ ਨੂੰ ਜਵਾਬ ਦਿੱਤਾ ਕਿ ਫਿਰ ਸਾਨੂੰ ਹੀ ਕਸੀਰਾ ਲਿਆ ਕੇ ਵਾਪਸ ਦੇ ਦੇਣਾ। ਪੰਡਤ ਇਸ ਗੱਲ ਨੂੰ ਅਣਹੋਣੀ ਸਮਝਦਾ ਰਿਹਾ, ਪਰ ਫਿਰ ਵੀ ਉਹ ਕਸੀਰਾ ਲੈ ਜਾਣ ਤੋਂ ਮਨ੍ਹਾ ਨਾ ਕਰ ਪਾਇਆ। ਗੰਗਾ ਤੇ ਪੰਡਤ ਨੇ ਜਾ ਕੇ ਇਸ਼ਨਾਨ ਕੀਤਾ। ਫਿਰ ਉਸ ਨੇ ਰਵੀਦਾਸ ਜੀ ਦਾ ਕਸੀਰਾ ਗੰਗਾ ਨੂੰ ਭੇਟਾ ਦੇਣ ਲਈ ਆਵਾਜ਼ ਦਿੱਤੀ। ਇਸ ਸਮੇਂ ਜੋ ਕੌਤਕ ਵਰਤਿਆ, ਉਸ ਨੂੰ ਭਾਈ ਗੁਰਦਾਸ ਜੀ ਨੇ ਇੰਜ ਲਿਖਿਆ ਹੈ। ਭਗਤ ਭਗਤ ਜਗ ਵਜਿਆ, ਚੌ ਚੱਕਾ ਦੇ ਵਿੱਚ ਚਮਰੇਟਾ, ਪਾਣਾ ਗੰਢੇ ਰਾਹ ਵਿੱਚ ਦੁੱਲਾ, ਧਰਮ ਟੋਏ ਢੋਰ ਸਮੇਟਾ, ਜਿਉ ਕਰ ਮੈਲੇ ਚੀਥੜੇ, ਹੀਰਾ ਲਾਲ ਅਮੋਲ ਪਲੇਟਾ।
ਚੌਵਰਨਾ ਉਪਦੇਸ ਦਾ ਗਿਆਨ ਧਿਆਨ ਕਰ ਭਗਤ ਸਨੇਟਾ। ਨਾਵਣ ਆਇਆ ਸੰਗ ਮਿਲ ਬਨਾਰਸ ਕਰ ਗੰਗਾ ਬੇਟਾ। ਕੱਢ ਕਸੀਰਾ ਸੌਂਪਿਆ ਰਵਿਦਾਸੇ ਗੰਗਾ ਦੀ ਭੇਟਾ। ਲੱਗਾ ਪੁਰਬ ਬੀਚ ਦਾ ਡਿਠਾ ਚਲਤ ਅਚਰਜ ਅਮੇਟਾ। ਲਾਇਆ ਕਸੀਰਾ ਹੱਥ ਕੱਢ ਸੂਤ ਇਕ ਜਿਉ ਤਾਣਾ ਪੇਟਾ। ਭਗਤ ਜਨਾ ਹਰ ਮਾਪਿਓ ਦੇਟਾ। ਭਾਈ ਗੁਰਦਾਸ ਜੀ ਦੱਸਦੇ ਹਨ ਕਿ ਮੇਲਾ ਇੰਨਾ ਸੀ ਕਿ ਤਿਲ ਸੁੱਟਿਆ ਵੀ ਥੱਲੇ ਨਹੀਂ ਸੀ ਡਿੱਗਦਾ। ਜੋ ਭਗਤ ਰਵਿਦਾਸ ਜੀ ਦਾ ਕਸੀਰਾ ਲੈ ਕੇ ਆਇਆ ਸੀ, ਜਦੋਂ ਉਸਨੇ ਆਵਾਜ਼ ਦਿੱਤੀ, ਹੇ ਗੰਗਾ ਮਈਆ, ਭਗਤ ਰਵਿਦਾਸ ਚਮਾਰ ਨੇ ਇਹ ਕਸੀਰਾ ਤੈਨੂੰ ਭੇਟਾ ਕਰਨ ਲਈ ਭੇਜਿਆ ਹੈ। ਉਸਨੇ ਕਿਹਾ ਹੈ, ਜੇ ਗੰਗਾ ਮਈਆ ਬਾਂਹ ਕੱਢ ਕੇ ਆਪ ਭੇਟਾ ਲਵੇ ਤਾਂ ਦੇਣੀ ਹੈ, ਸੋ ਹੇ ਗੰਗਾ ਮਈਆ, ਇਹ ਕਸੀਰਾ ਲੈ ਲਵੋ। ਪੰਡਤ ਦੀ ਆਵਾਜ਼ ਤਾਂ ਭੀੜ ਵਿੱਚ ਨੇੜੇ ਨੇੜੇ ਦੇ ਲੋਕਾਂ ਨੇ ਸੁਣੀ ਤਾਂ ਉਹ ਪੰਡਤ ਵੱਲ ਵੇਖਣ ਲੱਗ ਪਏ। ਪਰ ਉਧਰੋਂ ਜਦੋਂ ਗੰਗਾ ਮਈਆ ਨੇ ਆਪਣੀ ਲੰਮੀ ਸਾਰੀ ਬਾਂਹ ਵਗਦੇ ਪਾਣੀ ਵਿੱਚੋਂ ਬਾਹਰ ਕੱਢੀ ਤਾਂ ਦੂਰ ਦੂਰ ਤੱਕ ਇਸ ਕੌਤਕ ਨੂੰ ਸਭ ਨੇ ਦੇਖਿਆ। ਪਰ ਨਾਲ ਹੀ ਆਕਾਸ਼ਬਾਣੀ ਹੋਈ, ਹੇ ਪੰਡਤ, ਮੇਰੇ ਵੱਲੋਂ ਇੱਕ ਕੰਗਣ ਲੈ ਜਾ, ਇਸ ਭਗਤ ਨੂੰ ਮੇਰੇ ਵੱਲੋਂ ਦੇ ਦੇਈਂ। ਇਹ ਆਕਾਸ਼ਬਾਣੀ ਹੁੰਦੇ ਹੀ ਲੋਕਾਂ ਨੇ ਦੇਖਿਆ ਕਿ ਰਵਿਦਾਸ ਜੀ ਦਾ ਕਸੀਰਾ ਗੰਗਾ ਮਈਆ ਨੇ ਲੈ ਲਿਆ। ਫਿਰ ਪਾਣੀ ਵਿੱਚੋਂ ਚਮਕਦਾ ਤੇ ਲਿਸ਼ਕਾ ਮਾਰਦਾ ਮੋਤੀਆਂ ਨਾਲ ਭਰਪੂਰ ਕੰਗਣ ਪੰਡਤ ਵੱਲ ਕਰਦਿਆਂ ਲੰਮੀ ਬਾਂਹ ਫਿਰ ਕਿਨਾਰੇ ਵੱਲ ਵਧੀ ਤੇ ਪੰਡਤ ਨੇ ਜਦੋਂ ਕੰਗਣ ਫੜਿਆ ਤਾਂ ਉਹ ਝੱਟ ਹੀ ਅਲੋਪ ਹੋ ਗਈ। ਇਸ ਕੌਤਕ ਨੇ ਭਗਤ ਰਵਿਦਾਸ ਜੀ ਦੀ ਕਿਰਤੀ ਨੂੰ ਇੰਨਾ ਫੈਲਾ ਦਿੱਤਾ ਕਿ ਭਗਤ ਵਿਰੁੱਧ ਬੋਲਣ ਤੇ ਭਗਤ ਜੀ ਨੂੰ ਸਤਸੰਗਾਂ ਵਿੱਚ ਸ਼ਾਮਲ ਨਾ ਹੋਣ ਦੇਣ ਵਾਲੇ ਲੋਕਾਂ ਦੇ ਮੂੰਹ ਤੇ ਕਾਲਖ ਮਲੀ ਗਈ। ਹੁਣ ਤਾਂ ਭਗਤ ਜੀ ਦੀ ਕੁਟੀਆ ਅੱਗੇ ਹਰ ਸਮੇਂ ਮੇਲਾ ਹੀ ਲੱਗਾ ਰਹਿੰਦਾ।
ਜਿਸ ਦੇ ਹਿਰਦੇ ਵਿੱਚ ਪ੍ਰਭੂ ਦੇ ਸੱਚ ਦਾ ਪ੍ਰਕਾਸ਼ ਹੋ ਜਾਵੇ, ਉਸ ਤੋਂ ਭਲਾ ਕਿਹੜੀ ਵਿੱਦਿਆ ਜੋ ਆਪਣੇ ਆਪ ਹੀ ਸੁਫਰਨ ਨਾ ਹੋਵੇ। ਵੱਡੇ ਵੱਡੇ ਵੇਦ ਪਾਠੀ ਆਉਂਦੇ ਤੇ ਔਖੇ ਸ਼ਬਦ ਤੇ ਮਸਲਿਆਂ ਦੇ ਜਵਾਬ ਜੋ ਸੰਸਕ੍ਰਿਤੀ ਦੇ ਰੂਪ ਵਿੱਚ ਪੰਡਤਾਂ ਨੂੰ ਨਾ ਸੁੱਝਦੇ, ਉਹਨਾਂ ਦਾ ਜਵਾਬ ਭਗਤ ਰਵੀਦਾਸ ਜੀ ਝੱਟ ਹੀ ਦੇ ਦਿੰਦੇ। ਇਸ ਦੇ ਨਾਲ ਹੀ ਦੂਜੇ ਕੰਗਣ ਦੀ ਭਾਲ ਵਿੱਚ ਚਿਤੌੜ ਦੇ ਰਾਜਾ ਰਾਣੀ ਭਗਤ ਜੀ ਦੇ ਕੋਲ ਆਣ ਪੁੱਜੇ। ਲੋਭੀ ਪੰਡਤ ਨੇ ਗੰਗਾ ਦਾ ਰਵੀਦਾਸ ਜੀ ਦੀ ਭੇਟਾ ਕੀਤਾ ਹੋਇਆ ਕੰਗਣ ਚਿਤੌੜ ਦੇ ਰਾਜੇ ਕੋਲ ਵੇਚਿਆ। ਉਸ ਦੇ ਨਾਲ ਦਾ ਦੂਜਾ ਕੰਗਣ ਮੰਗਣ ਤੇ ਉਸ ਪੰਡਤ ਦੀ ਬੇਈਮਾਨੀ ਸਾਹਮਣੇ ਆ ਗਈ। ਹੁਣ ਭਗਤ ਰਵੀਦਾਸ ਜੀ ਨੇ ਦੂਜਾ ਕੰਗਣ ਆਪਣੇ ਤੱਪੜੀ ਦੇ ਹੇਠੋਂ ਕੱਢ ਦਿੱਤਾ। ਫਿਰ ਸਾਰੇ ਪਾਸੇ ਧੁੰਮ ਪੈ ਗਈ। ਚਾਰੇ ਪਾਸਿਓਂ ਭਗਤ ਰਵੀਦਾਸ ਜੀ ਦੇ ਕੋਲ ਲੋਕ ਆਉਣ ਲੱਗੇ। ਉਸੇ ਤਰ੍ਹਾਂ ਹੀ ਜਿਵੇਂ ਕਬੀਰ ਜੀ ਨੂੰ ਗੰਗਾ ਵਿੱਚ ਸੁੱਟਣ ਮਗਰੋਂ ਗੰਗਾ ਨੇ ਕਬੀਰ ਜੀ ਨੂੰ ਮਿਰਗਸ਼ਾਲਾ ਤੇ ਬਿਠਾ ਕੇ ਬਾਹਰ ਗੰਗਾ ਦੇ ਕਿਨਾਰੇ ਲਿਆ ਬਿਠਾਇਆ।